ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ 3 ਘੰਟੇ ਲਈ ਟੋਲ ਪਲਾਜ਼ਾ ਬੰਦ ਕੀਤੇ ਗਏ।
ਅਸੀਂ ਤਕਰੀਬਨ 11 ਵਜੇ ਆ ਗਏ ਸੀ। ਪਹਿਲਾਂ ਪੁਲਿਸ ਵਾਲਿਆਂ ਨਾਲ ਗੱਲ ਹੋਈ ਸਾਡੀ, ਡਿਪਟੀ ਸਾਹਿਬ ਆਏ ਸੀ, ਐਸਐਚਓ ਸਾਹਿਬ ਹੋਏ। ਉਹਨਾਂ ਨੂੰ ਇਹ ਕਾਲ ਸੀ ਕਿ ਆਪਾਂ ਨੇ ਧਰਨਾ ਦੇਣਾ, ਪਰ ਆਪਾਂ ਟੋਲ ਨਹੀਂ ਫ੍ਰੀ ਕਰ ਸਕਦੇ। ਫਿਰ ਪੂਰੇ ਪੰਜਾਬ ਚੋਂ ਫ੍ਰੀ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੇ ਉੱਪਰ ਅਫਸਰਾਂ ਨਾਲ ਗੱਲਬਾਤ ਕੀਤੀ ਤੇ ਹੁਣ ਆਪਾਂ ਨੇ 3 ਘੰਟੇ ਵਾਸਤੇ ਟੋਲ ਫ੍ਰੀ ਕੀਤਾ ਹੋਇਆ ਹੈ ਤੇ ਲੋਕਾਂ ਨੂੰ ਆਪਾਂ ਦੱਸ ਰਹੇ ਹਾਂ ਕਿ ਟੋਲ ਫ੍ਰੀ ਹੈ। ਉਹਨਾਂ ਦੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਰਕਾਰ ਨੂੰ ਅਪੀਲ ਕਰਦੇ ਹਾਂ। ਇੱਕ ਆਪਣਾ ਰੋਸ ਜਤਾਉਣ ਵਾਸਤੇ ਅੱਜ ਇਹ ਕੌਮੀ ਇਨਸਾਫ ਮੋਰਚੇ ਵੱਲੋਂ, ਲੋਕ ਹਿੱਤ ਮਿਸ਼ਨ ਬੀਕੇਓ ਪੰਜਾਬ ਵੱਲੋਂ ਵੀ ਕੌਮੀ ਇਨਸਾਫ ਮੋਰਚੇ ਦੀ ਜੋ ਉਹਨਾਂ ਦੀ ਸੱਦੇ ਦੇ ਉੱਤੇ ਆਪਾਂ ਵੀ ਮਤਲਬ ਸਹਿਯੋਗ ਵਾਸਤੇ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਸੀ। ਸੋ ਆਪਾਂ ਜੋ ਉੱਪਰੋਂ ਹੁਕਮ ਹੈ ਉਹਦੀ ਕਰਦੇ ਹੋਏ ਆਪਾਂ ਉਰੇ ਆਪਣੀ ਡਿਊਟੀ ਦੇ ਰਹੇ ਹਾਂ।
ਸੋ ਅਸੀਂ ਹੋਰ ਵੀ ਇੱਥੇ ਜਿਹੜੇ ਇਸ ਵੇਲੇ ਲੋਕ ਹਿੱਤ ਮਿਸ਼ਨ ਦੇ ਜਿਹੜੇ ਸੇਵਾਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਅਸੀਂ ਦਿਖਾ ਸਕਦੇ ਹਾਂ ਆਪ ਨੂੰ ਕਿ ਜਿਹੜੇ ਕਿ ਸਮੁੱਚੇ ਪੰਜਾਬ ਦੇ ਵਿੱਚ ਅੱਜ 3 ਘੰਟੇ ਦੇ ਲਈ ਟੋਲ ਫ੍ਰੀ ਰੱਖਣ ਦੀ ਜਿਹੜੀ ਇੱਕ ਅੱਜ ਕਾਲ ਸੀਗੀ, ਉਹ ਤੁਹਾਨੂੰ ਨਜ਼ਰ ਆ ਰਹੀ ਹੈ। ਇੱਥੇ ਬੜੌਦੀ ਟੋਲ ਪਲਾਜ਼ਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਆਪ ਨਾਲ ਲਗਾਤਾਰ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੀ ਇਸ ਵੇਲੇ ਨਜ਼ਰ ਆ ਰਿਹਾ, ਮੁਸਤੈਦ ਨਜ਼ਰ ਆ ਰਿਹਾ ਔਰ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਕਿ ਜਿਹੜੇ ਆਗੂ ਸਹਿਬਾਨ ਨੇ ਔਰ ਉਸ ਦੇ ਨਾਲ ਨਾਲ ਜਿਹੜੇ ਵਰਕਰ ਨੇ, ਸੇਵਾਦਾਰ ਨੇ, ਉਹ ਵੀ ਇੱਥੇ ਮੌਜੂਦ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਡਿਪਟੀ ਡੀਐਸਪੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ ਤੇ ਲੋਕ ਹਿੱਤ ਮਿਸ਼ਨ ਦੇ ਆਗੂ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਅੱਜ ਜਿਹੜੀ ਹੈ ਕਿ ਕਾਲ ਹੈ ਸਮੁੱਚੇ ਪੰਜਾਬ ਦੇ ਵਿੱਚ ਲੋਕ ਹਿੱਤ ਮਿਸ਼ਨ ਵੱਲੋਂ, ਕਿਵੇਂ ਅੱਜ ਦਾ ਇਹ ਸਾਰਾ ਹੀ ਜੋ
ਦੇਖੋ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਹੋਈਆਂ ਪਿੱਛੇ, ਭਾਵੇਂ ਉਸ ਸਮੇਂ ਇੱਕ ਪੰਥਕ ਹੋਂ ਦੀ ਸਰਕਾਰ ਸੀ, ਉਸ ਤੋਂ ਬਾਅਦ ਗੋਲੀ ਕਾਂਡ ਹੋਇਆ ਬਰਗਾੜੀ ਅਤੇ ਬਹਿਬਲ ਕਲਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ, ਬੰਦੀ ਸਿੰਘਾਂ ਦੀ ਹੁਣ ਤੱਕ ਰਿਹਾਈ ਨਹੀਂ ਹੋਈ। ਇਸੇ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ। ਉਹਨਾਂ ਨੇ ਵੀ ਦਾਅਵੇ ਤੇ ਵਾਅਦੇ ਭੁਲਾ ਤੇ ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਟੋਲ ਫ੍ਰੀ ਕਰਨ ਦਾ, ਪਰ ਸੂਬਾ ਸਰਕਾਰ ਵੀ ਬਿਲਕੁਲ ਭਾਜਪਾ ਦਾ ਸਾਥ ਦੇ ਰਹੀ ਹੈ। ਇੱਥੇ ਬੜੌਦੀ ਟੋਲ ਪਲਾਜ਼ਾ ਤੇ ਲੋਕ ਹਿੱਤ ਮਿਸ਼ਨ ਨੂੰ ਜਿਹੜਾ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਪਰ ਟੋਲ ਜਿਹੜਾ ਹੈ ਬਿਲਕੁਲ ਫ੍ਰੀ ਕਰ ਦਿੱਤਾ ਗਿਆ। ਸਿਰਫ ਸ਼ਾਂਤਮਈ ਤੌਰ ਤੇ ਇਹ ਸਰਕਾਰਾਂ ਤੱਕ ਜਿਹੜੀ ਹੈਗੀ ਮੰਗ ਪਹੁੰਚਾਈ ਜਾ ਰਹੀ ਹੈ।
ਕਿ ਕੌਮ ਦੀ ਸਮੁੱਚਾ ਵੈਸੇ ਮਾਨਵਤਾ ਦਾ, ਮਨੁੱਖੀ ਅਧਿਕਾਰਾਂ ਦਾ ਮਸਲਾ ਏ ਕਿ ਅੱਜ ਤੱਕ ਜਿਹੜੇ ਨਿਰਦੋਸ਼ ਬੈਠੇ ਉਹਨਾਂ ਤੇ ਗੋਲੀ ਚੱਲੀ ਹੈ, ਜਾਂ ਜਿਹੜੇ ਬੰਦੀ ਸਿੰਘ ਕੋਈ 20 ਸਾਲ ਵੱਧ ਤੋਂ ਵੱਧ ਸਜ਼ਾ ਕੱਟ ਸਕਦਾ, 50-50 ਸਾਲ ਹੋ ਗਏ, 60-60 ਸਾਲ ਹੋ ਗਏ, ਉਹਨਾਂ ਨੂੰ ਹੁਣ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਜਿਹੜੇ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ, ਉਹਨਾਂ ਦੇ ਸਤਿਕਾਰ ਦੇ ਲਈ ਕਾਨੂੰਨ ਨਹੀਂ ਬਣਾਇਆ ਜਾ ਰਿਹਾ, ਨਾ ਬੇਅਦਬੀਆਂ ਦਾ ਇਨਸਾਫ ਮਿਲ ਰਿਹਾ। ਸੋ ਜਿਹੜੀ ਕੌਮ ਦੀਆਂ ਸਾਰੇ ਮਾਨਵਤਾਵਾਦੀਆਂ ਵੱਲੋਂ ਇਹ ਮੰਗ ਰੱਖੀ ਗਈ ਹੈ, ਲੰਮੇ ਸਮੇਂ ਤੋਂ ਚੱਲ ਰਹੀ ਹੈ, 3 ਸਾਲ ਹੋ ਗਏ ਲਗਾਤਾਰ ਮੋਰਚਾ ਚੱਲਦੇ ਨੂੰ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ, ਨਾ ਕੇਂਦਰ ਸਰਕਾਰ ਵੱਲੋਂ, ਨਾ ਇਸ ਮੰਗਾਂ ਨੂੰ ਲੈ ਕੇ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਉਸ ਨੂੰ ਲੈ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਸਮੁੱਚੇ ਸੰਗਤਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ, ਹੋਰ ਥਾਂ ਵੀ ਕੀਤਾ ਜਾ ਰਿਹਾ ਹੈ ਕੌਮੀ ਇਨਸਾਫ ਮੋਰਚੇ ਦੇ ਮੰਗ ਤੇ। ਸੋ ਲੋਕ ਹਿੱਤ ਮਿਸ਼ਨ ਵੀ ਇੱਥੇ ਟੋਲ ਪਲਾਜ਼ਾ ਬੜੌਦੀ ਤੇ ਆਪਣਾ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਤੱਕ ਜਿਹੜੀਆਂ ਕੌਮੀ ਮੰਗਾਂ ਨੇ ਉਹਦੇ ਸੰਬੰਧੀ ਜਿਹੜੀ ਆਵਾਜ਼ ਆ ਪਹੁੰਚਾ ਰਹੇ ਹਾਂ।
ਸਿੰਘ ਸਾਹਿਬ, ਵੇਖਿਆ ਜਾ ਰਿਹਾ ਹੈ ਕਿ ਲੰਮੇ ਸਮੇਂ ਤੋਂ ਇਨਸਾਫ ਦੇ ਲਈ ਪਬਲਿਕ ਨੂੰ ਸੜਕਾਂ ਤੇ ਆਉਣਾ ਪੈਂਦਾ ਹੈ। ਅੱਜ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਕਿਵੇਂ ਵੇਖਦੇ ਹੋ ਕਿ ਕਿਉਂ ਨਹੀਂ ਇਹ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ?
ਦੇਖੋ, ਮੰਗਾਂ ਨਹੀਂ ਮੰਗ ਰਹੀਆਂ, ਜਾਂ ਤਾਂ ਅਸੀਂ ਉਹਨਾਂ ਨੂੰ ਬੋਲੇ ਕਹਿ ਸਕਦੇ ਆ ਜਾਂ ਦਿਖਦਾ ਨਹੀਂ ਕਹਿ ਸਕਦੇ ਆ, ਇਹੀ ਕਹਿ ਸਕਦੇ ਆ ਨਾ। ਜਦੋਂ ਬੰਦੇ ਨੂੰ ਦੂਜੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹਨਾਂ ਨੂੰ ਪ੍ਰੋਬਲਮ ਕੀ ਹੈ, ਕੀ ਮੰਗ ਰੱਖੀ ਵੀ ਹੈ ਇਹਨਾਂ ਨੇ, ਜਾਂ ਤਾਂ ਉਹ ਕੰਨ ਬੰਦ ਕਰਕੇ ਬੈਠੇ ਬਿਲਕੁਲ ਹੀ। ਅਸੀਂ ਉਹਨਾਂ ਨੂੰ ਜਗਾਉਣ ਵਾਸਤੇ ਹੀ ਇਹ ਰੋਸ ਜੋ ਕਰ ਰਹੇ, ਇਹਦੇ ਵਾਸਤੇ ਹੀ ਕਰ ਰਹੇ ਹੈ। ਮੈਂ ਤਾਂ ਇੱਕ ਇੱਦਾਂ ਚਾਹੁੰਦਾ ਗਾ, ਜਿੱਦਾਂ 26 ਜਨਵਰੀ ਨੂੰ ਇੱਕ ਕਾਲ ਦਿੱਤੀ ਜਾਵੇ, ਜਿੱਦਾਂ ਦਿੱਲੀ ਧਰਨਾ ਲੱਗਿਆ ਸੀਗਾ, ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਵਾ ਏ, ਉੱਥੇ ਸਾਰੇ ਪਹੁੰਚਣ, ਚੜ੍ਹਦੀ ਕਲਾ ਵਿੱਚ ਧਰਨੇ ਨੂੰ ਕਰਨ ਤੇ ਸਰਕਾਰਾਂ ਆਪੇ ਹਿੱਲਣਗੀਆਂ, ਫੇਰ ਜਾਗਣਗੀਆਂ। ਨਹੀਂ ਤਾਂ ਇੱਦਾਂ ਅਸੀਂ ਖੜ੍ਹਦੇ ਆ ਤਾਂ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ, ਸਰਕਾਰਾਂ ਨੂੰ। ਇੱਕ ਚੜ੍ਹਦੀ ਕਲਾ ਵਿੱਚ ਉੱਥੇ ਮੋਰਚਾ ਲਾਇਆ ਜਾਵੇ ਤੇ ਸਰਕਾਰਾਂ ਜ਼ਰੂਰ ਜਾਗਣਗੀਆਂ। ਏਕਤਾ ਕਰਨ ਸਾਰੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪ ਨੂੰ ਬੜੌਦੀ ਟੋਲ ਪਲਾਜ਼ਾ ਦੀਆਂ, ਜਿੱਥੇ ਕਿ ਅੱਜ ਸਮੁੱਚੇ ਪੰਜਾਬ ਦੇ ਵਿੱਚ 3 ਘੰਟੇ ਦੇ ਲਈ ਜਿਹੜੀ ਕਿ ਕਾਲ ਕੀਤੀ ਗਈ ਸੀਗੀ ਕਿ ਭਾਵੇਂ ਉਹ ਬਰਗਾੜੀ ਜਿਹੜਾ ਉੱਥੇ ਇੱਕ ਘਟਨਾ ਵਾਪਰੀ ਸੀਗੀ, ਉਸ ਦਾ ਇਨਸਾਫ ਦੇ ਲਈ, ਜਾਂ ਫਿਰ ਅਸੀਂ ਗੱਲ ਕਰੀਏ ਕਿ ਸਿੰਘਾਂ ਦੇ ਰਿਹਾਈ ਦੇ ਲਈ, ਵੱਖ-ਵੱਖ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਆਧਾਰ ਦੇ ਉੱਤੇ ਇਨਸਾਫ ਦੀ ਮੰਗ ਕਰਦੇ ਹੋਏ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਜਾਰੀ ਹੈ। ਭਾਜੀ, ਕਿਵੇਂ ਵੇਖਦੇ ਹੋ ਕਿ ਅੱਜ ਜਿਹੜਾ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਾਲ ਹੈ ਬੰਦੀ ਸਿੰਘਾਂ ਦੇ ਵੱਲੋਂ ਦਿੱਤੀ ਗਈ ਸੀਗੀ, ਜਿਹੜੀ ਕਿ ਅਸੀਂ ਅੱਜ ਲੋਕ ਹਿੱਤ ਮਿਸ਼ਨ ਵੱਲੋਂ ਆਪਣਾ ਟੋਲ ਪਲਾਜ਼ਾ ਬੜੌਦੀ ਤੇ ਅਸੀਂ ਜਿਹੜਾ ਕਿ 3 ਘੰਟੇ ਵਾਸਤੇ ਟੋਲ ਫ੍ਰੀ ਗੱਡੀਆਂ ਲੰਘਾ ਰਹੇ ਹਾਂ। ਇਹਦੇ ਵਿੱਚ ਸਾਡੇ ਦੋ ਤਾਂ ਜਿਹੜੇ ਸੂਰਮੇ ਹੈ, ਉਹਨਾਂ ਨੂੰ 36ਵਾਂ ਸਾਲ ਲੱਗ ਚੁੱਕਿਆ ਤੇ ਬਾਕੀਆਂ ਨੂੰ ਅੱਠ ਜਿਹੜੇ ਹੋਰ ਹੈ, ਉਹਨਾਂ ਨੂੰ ਲੱਗ ਗਿਆ 31 ਜਾਂ 32ਵਾਂ ਸਾਲ ਸ਼ੁਰੂ ਹੋ ਗਿਆ। ਨਾ ਤਾਂ ਉਹਨਾਂ ਨੂੰ ਹੁਣ ਤੱਕ ਕੋਈ ਛੁੱਟੀ ਮਿਲੀ ਹੈ, ਨਾ ਫਰਲੋ ਮਿਲੀ ਹੈ। ਇਸ ਕਰਕੇ ਅਸੀਂ ਕੀ ਚਾਹੁੰਦੇ ਹਾਂ ਵੀ ਉਹਨਾਂ ਦੀ ਜਿਹੜੀ ਸਜ਼ਾ ਪੂਰੀ ਹੋ ਚੁੱਕੀ ਹੈ, ਵੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤਾਂ ਜੋ ਆਪਣਾ ਜਿਹੜਾ ਆਨੰਦਮਈ ਜੀਵਨ ਹੈ ਆਪਣੇ ਬੱਚਿਆਂ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਬਿਤਾ ਸਕੇ।
ਸੋ ਅਸੀਂ ਤਸਵੀਰਾਂ ਆਪ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ ਬੜੌਦੀ ਟੋਲ ਪਲਾਜ਼ਾ ਤੇ, ਜਿੱਥੇ ਤੁਸੀਂ ਵੇਖ ਵੀ ਸਕਦੇ ਹੋ ਕਿ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਕਿ ਟੋਲ ਫ੍ਰੀ ਕੀਤਾ ਗਿਆ ਟੋਲ ਨੂੰ ਔਰ ਵੱਖ-ਵੱਖ ਜਿਹੜੇ ਪੰਜਾਬ ਦੇ ਜਿਹੜੇ ਟੋਲ ਨੇ ਉਹ ਇਸ ਵੇਲੇ ਫ੍ਰੀ ਕੀਤੇ ਗਏ ਨੇ। 3 ਘੰਟੇ ਦੀ ਜਿਹੜੀ ਕਾਲ ਸੀਗੀ ਵੱਖ-ਵੱਖ ਮੰਗਾਂ ਨੂੰ ਲੈ ਕੇ, ਚਾਹੇ ਬੰਦੀ ਸਿੰਘਾਂ ਦੀ ਗੱਲ ਕਰੀਏ ਕਿ ਕਹਿੰਦੇ ਕਿ ਬਹੁਤ ਦੇਰ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਸਜ਼ਾਵਾਂ ਪੂਰੀਆਂ ਹੋਈ ਨੂੰ, ਉਹ ਤੋਂ ਬਾਅਦ ਵੀ ਉਹਨਾਂ ਨੂੰ ਹਜੇ ਤੱਕ ਰਿਹਾ ਨਹੀਂ ਕੀਤਾ ਗਿਆ। ਇਨਸਾਫ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਤੇ ਫਿਲਹਾਲ ਜਿਹੜੀਆਂ ਅਸੀਂ ਤਸਵੀਰਾਂ ਜਿਹੜੀਆਂ ਨੇ ਆਪ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬੜੌਦੀ ਟੋਲ ਪਲਾਜ਼ਾ ਤੋਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਭਾਰੀ ਪੁਲਿਸ ਫੋਰਸ ਵੀ ਇੱਥੇ ਮੌਜੂਦ ਹੈ ਔਰ ਉਸ ਦੇ ਨਾਲ ਨਾਲ ਜਿਹੜੀ ਮੰਗਾਂ ਨੂੰ ਲੈ ਕੇ।